ਸੂਫੀ ਗਾਇਕਾ ਜੋਤੀ ਨੂਰਾਂ ਦਾ ਆਪਣੇ ਪਿਤਾ ਗੁਲਸ਼ਨ ਮੀਰ ਦੇ ਨਾਲ ਨਿੱਜੀ ਝਗੜਾ ਚੱਲ ਰਿਹਾ ਸੀ। ਜੀ ਹਾਂ, ਇਹ ਸਭ ਨੂੰ ਪਤਾ ਸੀ। ਤੁਹਾਨੂੰ ਦੱਸ ਦਈਏ ਕਿ ਸਭ ਨੂੰ ਪਤਾ ਸੀ ਕਿ ਨਵੇਂ ਪ੍ਰੇਮੀ ਉਸਮਾਨ ਦੇ ਨਾਲ ਜੋਤੀ ਜਦੋਂ ਤੋਂ ਰਹਿਣ ਲੱਗੀ ਸੀ, ਉਸ ਵੇਲੇ ਪਰਿਵਾਰ ਦੇ ਵਿੱਚ ਵਿਵਾਦ ਹੋ ਗਿਆ ਸੀ। ਤੇ ਹੁਣ ਜੇਕਰ ਗੱਲ ਕਰੀਏ, ਜੋ ਖਬਰ ਸਾਹਮਣੇ ਆਈ ਹੈ, ਇਹੀ ਆਈ ਹੈ ਕਿ ਉਸਦੇ ਪਿਤਾ ਗੁਲਸ਼ਨ ਮੀਰ ਨੇ ਇਹ ਝਗੜਾ ਖਤਮ ਕਰ ਦਿੱਤਾ ਹੈ ਤੇ ਖੁਦ ਜੋਤੀ ਦੇ ਘਰ ਗਏ ਨੇ। ਜੀ ਹਾਂ, ਇਸ ਦੀ ਵੀਡੀਓ ਵੀ ਜੋ ਹੈ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਜੋਤੀ ਨੇ ਖੁਦ ਇਸ ਦੀ ਇੱਕ ਵੀਡੀਓ ਪੋਸਟ ਕੀਤੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਗੁਲਸ਼ਨ ਮੀਰ ਨੇ ਆਪਣੀ ਬੇਟੀ ਦੇ ਨਾਲ ਨਾਰਾਜ਼ਗੀ ਜੋ ਹੈ ਖਤਮ ਕਰ ਦਿੱਤੀ ਹੈ। ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਬਾਪ ਆਪਣੀ ਬੇਟੀ ਦੇ ਨਾਲ ਬੈਠਿਆ ਹੋਇਆ, ਉਹਨਾਂ ਦੀ ਮਾਤਾ ਜੀ ਵੀ ਉੱਥੇ ਨਾਲ ਨਜ਼ਰ ਆ ਰਹੇ ਨੇ ਤੇ ਇੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਆਪਣੀ ਬੇਟੀ ਦੇ ਨਾਲ ਉਹਨਾਂ ਨੇ ਝਗੜਾ, ਨਾਰਾਜ਼ਗੀ ਖਤਮ ਕਰ ਦਿੱਤਾ ਹੈ। ਉਸ ਤੋਂ ਇਲਾਵਾ ਕਿਹਾ ਜਾ ਰਿਹਾ ਹੈ ਕਿ ਗੁਲਸ਼ਨ ਮੀਰ ਦਾ ਕਹਿਣਾ ਹੈ ਕਿ ਲੋਕਾਂ ਨੇ ਪਰਿਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਕਾਫੀ ਹੱਦ ਤੱਕ ਕਾਮਯਾਬ ਵੀ ਹੋਏ। ਮੀਰ ਨੇ ਕਿਹਾ ਕਿ ਉਸਨੇ ਜੋਤੀ ਨੂੰ ਉਸਦੀਆਂ ਗਲਤੀਆਂ ਦੇ ਲਈ ਮੁਆਫ ਕਰ ਦਿੱਤਾ ਹੈ ਤੇ ਉਸ ਨੂੰ ਗਲੇ ਲਗਾਇਆ। ਗੁਲਸ਼ਨ ਮੀਰ ਨੇ ਕਿਹਾ ਕਿ ਪਰਿਵਾਰ ਹਮੇਸ਼ਾ ਇਕੱਠਾ ਰਹਿੰਦਾ ਹੈ, ਕੋਈ ਵੀ ਕਦੇ ਬਾਹਰ ਨਹੀਂ ਹੁੰਦਾ, ਪਰਿਵਾਰ ਹਮੇਸ਼ਾ ਮਿਲ ਕੇ ਰਹਿੰਦਾ ਹੈ। ਬੱਚੇ ਪੰਛੀਆਂ ਵਰਗੇ ਹੁੰਦੇ ਨੇ, ਜੇਕਰ ਉਹ ਸਵੇਰੇ ਗਲਤੀ ਨਾਲ ਕਿਤੇ ਚਲੇ ਜਾਂਦੇ ਨੇ ਤਾਂ ਸ਼ਾਮ ਨੂੰ ਆਪਣੇ ਆਲਣੇ ਵਿੱਚ ਪਰਤ ਆਉਂਦੇ ਨੇ। ਉਹ ਵੀ ਆਏ, ਅਸੀਂ ਵੀ ਆਏ, ਸਾਰੇ ਵਾਪਸ ਆ ਗਏ ਨੇ। ਉਹਨਾਂ ਨੇ ਕਿਹਾ ਕਿ ਬੱਚਿਆਂ ਨੇ ਬੁਲਾਇਆ ਅਤੇ ਅਸੀਂ ਆਪਣੇ ਬੱਚਿਆਂ ਕੋਲ ਆ ਗਏ। ਉਧਰ ਹੀ ਦੱਸ ਦਈਏ ਕਿ ਬੇਟੀ ਨੂਰਾਂ ਨੂੰ ਉਹਨਾਂ ਨੇ ਦਿਲੋਂ ਮੁਆਫ ਕਰ ਦਿੱਤਾ ਹੈ ਤੇ ਉਹਨਾਂ ਵਿਚਕਾਰ ਚੱਲ ਰਿਹਾ ਵਿਵਾਦ ਹੁਣ ਖਤਮ ਹੋ ਗਿਆ। ਦੱਸ ਦਈਏ ਗੁਲਸ਼ਨ ਮੀਰ ਨੇ ਆਪਣੀ ਬੇਟੀ ਦੇ ਨਾਲ ਲਾਈਵ ਇੱਥੇ ਗਾਣਾ ਵੀ ਗਾਇਆ। ਤੁਹਾਨੂੰ ਦੱਸ ਦਈਏ ਕਿ ਇੱਕ ਨਵੀਂ ਰਚਨਾ ਸੁਣਨ ਨੂੰ ਮਿਲੀ ਆਪਣੀ ਬੇਟੀ ਦੇ ਨਾਲ, ਨਵੀਂ ਰਚਨਾ ਆ ਸੱਜਣਾ ਰਲ ਇਕੱਠੇ ਬਈਏ ਵਿਛੋੜਿਆਂ ਨੂੰ ਅੱਗ ਲਾਈਏ ਗਾਇਆ। ਜੀ ਹਾਂ, ਉਹਨਾਂ ਨੇ ਦੱਸਿਆ ਕਿ ਅਸੀਂ ਅਜਨਬੀਆਂ ਦੇ ਪਿੱਛੇ ਲਾ ਕੇ ਇੱਕ ਦੂਜੇ ਤੇ ਬਹੁਤ ਸਾਰੇ ਦੋਸ਼ ਲਗਾਏ ਸੀ। ਉਹਨਾਂ ਕਿਹਾ ਕਿ ਮੇਰੇ ਬੱਚੇ ਬੇਕਸੂਰ ਨੇ, ਉਹਨਾਂ ਨੂੰ ਸ਼ਰਾਰਤ ਕਰਨ ਦੇ ਲਈ ਉਕਸਾਇਆ ਗਿਆ ਅਤੇ ਉਹਨਾਂ ਨਾਲ ਅਜਿਹਾ ਹੋਇਆ। ਮੈਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਹੁਣ ਅਸੀਂ ਸਾਰੇ ਦੁੱਖ ਤੋੜ ਦਿੱਤੇ ਨੇ ਅਤੇ ਇੱਕ ਦੂਜੇ ਨੂੰ ਮੁਆਫ ਕਰ ਦਿੱਤਾ ਹੈ।
पीछे दुश्मन पड़े थे पड़े रह गए, फिर भी झंडे रजा के गड़े रह गए।
ਖੜੇ ਰਹਿ ਗਏ, ਵਾਹ।
ਇਹ ਮੇਰੇ ਗੌਸਲੇ ਆਜ਼ਮ ਜੀ ਦਾ ਸ਼ੇਰ ਆ। ਕਹਿੰਦਾ ਜਿਹੜਾ ਉਹਦਾ ਸੇਵਕ ਹੈ ਨਾ, ਉਹ ਕਹਿੰਦਾ ਮੈਂ ਤੇਰਾ ਆ, ਮੈਂ ਤੇਰੇ ਜੋੜਿਆਂ ਦੀ ਖਾਕ ਦੀ ਵੀ ਖਾਕ ਆ, ਜੇ ਮੈਨੂੰ ਜੋੜਿਆਂ 'ਚ ਵੀ ਰੱਖ ਲੈਣ ਤਾਂ ਮੇਰੇ ਲਈ ਬਹੁਤ ਵੱਡੀ ਗੱਲ ਆ।
ਸਾਹਿਲ ਜੀ ਸੁਣਾਓ ਕੁਛ, ਤੁਹਾਨੂੰ ਕਮੈਂਟ ਕਰ ਰਹੇ ਸਾਹਿਲ ਜੀ।
ਦੋ ਮਿੰਟ। ਕਹਿੰਦਾ पीछे दुश्मन पड़े थे पड़े रह गए, फिर भी झंडे रजा के गड़े रह गए। छोटा करने की लोगों ने की कोशिशें, आर्स हजरत बड़े थे।
ਬੜੇ ਰਹਿ ਗਏ, ਓਏ।
छोटा करने की लोगों ने की कोशिशें, आर्स हजरत बड़े थे बड़े रह गए। ਕਹਿੰਦਾ जो तुमसे ना मांगे तो फिर किससे मांगे, गौस पाक सरकार जो तुमसे ना मांगे तो फिर किससे मांगे। ਕਹਿੰਦਾ कहीं और भी है गली गौसे आजम, जो डूबी थी कश्ती वो दम में निकाली, जो डूबी थी कश्ती वो दम में निकाली, तुझे ऐसी कुदरत मिली गौसे आजम, तुझे ऐसी कुदरत मिली गौस। ਤੇਰੇ ਤੋਂ ਇਲਾਵਾ ਕੁਦਰਤ ਵੀ ਨਹੀਂ ਕਿਸੇ ਨੂੰ ਮਿਲੀ ਬੇੜੇ ਤਾਰਨ ਦੀ। ਬਾਰਾਂ ਬਾਰਾਂ ਚੌਵੀ ਚੌਵੀ ਸਾਲ ਬਾਅਦ ਬੇੜੇ ਤਾਰਨੇ। ਜਿਹੜਾ ਤੇਰਾ ਸੇਵਕ ਆ, ਉਹ ਕਹਿੰਦਾ ਜਿਹੜਾ ਮੇਰਾ ਸੇਵਕ ਹੈ ਨਾ, ਭਾਵੇਂ ਕਿੰਨਾ ਵੀ ਮੇਰਾ ਸੇਵਕ ਆ ਹੈਗਾ ਮੇਰੇ ਕੋਲ, ਕਹਿੰਦਾ ਮੇਰੇ ਹੁਕਮ ਤੋਂ ਬਗੈਰ ਚਾਹੇ ਮੈਨੂੰ ਕਿੰਨਾ ਵੀ ਮੰਨਣ ਵਾਲਾ, ਮੇਰੇ ਹੁਕਮ ਤੋਂ ਬਗੈਰ ਉਹਦੀ ਜ਼ੁਬਾਨ ਤੇ ਮੇਰਾ ਨਾਮ ਨਹੀਂ ਆ ਸਕਦਾ ਜਿੰਨਾ ਚਿਰ ਮੈਂ ਨਾ ਚਾਹਾਂ।
ਵਾਹ।
ਠੀਕ ਹੈ, ਉਹ ਤਾਂ ਗੌਸੇ ਆਜ਼ਮ। ਠੀਕ ਹੈ ਨਾ? ਮੇਰੇ ਸੋਹਣਿਆ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ।
ਖੇਡਾਂ
ਇੱਕ ਗਾਣਾ ਸੀ ਮੁਕੇਸ਼ ਜੀ ਦਾ, ਜਾਨੇ ਕਹਾਂ ਗਏ ਉਹ ਦਿਨ। ਉਹਦੇ ਚ ਇੱਕ ਅੰਤਰਾ ਉਹ ਫਿਲਮ 'ਚ ਨਹੀਂ ਆਇਆ। ਉਹ ਕਿਹੜਾ ਅੰਤਰਾ ਸੀਗਾ? ਕਹਿੰਦਾ इस दिल के आशियां में अब उनके ख्याल रह गए, इस दिल के आशियां में अब उनके ख्याल रह गए, तोड़ के दिल वो चल दिए फिर हम अकेले रह गए। जाने कहाँ गए वो दिन, कहते थे तेरी राहों में नजरों को हम बिछाएंगे। ਇੰਨਾ ਕੁਛ ਕਰਕੇ नज़रों को हम बिछाएंगे, ਨਜ਼ਰਾਂ ਤਾਂ ਹੈ ਹੀ ਨਹੀਂ, ਉਹ ਕਿੱਥੇ ਆ ਵਿਛਾਵਾਂਗੇ? ਠੀਕ ਹੈ। ਸੋ ਇਹ ਆ, ਕੋਈ ਕਿਸੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ, ਪਰ ਜਿਹੜੇ ਤੋੜਨ ਵਾਲੇ ਸੀ ਨਾ, ਉਹਨਾਂ ਨੇ ਵਾਹ ਤਾਂ ਬਹੁਤ ਲਾਈ ਸੀ, ਪਰ ਜਿਹਦੇ ਜਿਹਦੇ ਪਿੱਛੇ ਗੌਸ ਪਾਕ ਦੀ ਮੋਹਰ ਨਾ, ਸਹੁੰ ਰੱਬ ਦੀ ਵਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋਹਰ ਸਰਕਾਰ ਦੀ ਨਹੀਂ। ਉਹ ਗੌਸ ਪਾਕ ਹੀ ਆ। ਮੈਂ ਉਹਦਾ ਮੁਰੀਦ ਹਾਂ, ਮੈਂ ਉਹਦਾ ਬੱਚਾ, ਮੈਂ ਉਹਦੇ ਦਰ ਦਾ ਕੁੱਤਿਆਂ ਦਾ ਵੀ ਕੁੱਤਾ ਮੈਂ। ਠੀਕ ਹੈ, ਮੈਂ ਜੋੜੇ ਝਾੜਦਾ, ਝਾੜੂ ਹੀ ਲਾਉਣਾ ਮੈਂ। ਹਾਂ, ਉਹ ਜਿੰਨੇ ਝਾੜੂ ਮੈਂ ਇਦਾਂ ਮਾਰਦਾ ਨਾ, ਉਹ ਜਿੰਨੇ ਵੀ ਆਲਮ ਜਿਹੜੇ ਕਰਨ ਕਰਾਉਣ ਵਾਲੇ ਨਾ, ਜਿਹੜੇ ਲੱਗਣ ਲਗਾਉਣ ਵਾਲੇ, ਉਹ ਸਭ ਪਿੱਛੇ ਹਟਦੇ, ਉਹ ਝਾੜੂ ਨਾਲ ਹੀ ਸਾਫ਼ ਹੋ ਜਾਂਦੇ। ਸਾਨੂੰ ਕੁਝ ਵੀ ਨਹੀਂ ਕਰਨਾ ਹੁੰਦਾ, ਝਾੜੂ ਹੀ ਮਾਰਦੇ ਬਸ ਸਾਫ਼ ਹੋ ਜਾਂਦੇ, ਤੇਰੇ ਦੀ ਲੈ ਤੇਰੇ ਪੋਚਾ ਹੀ ਲੱਗ ਜਾਂਦਾ। ਠੀਕ ਹੈ। ਬਾਕੀ ਤੁਸੀਂ ਭੈਣਾਂ ਭਰਾਓ, ਮੇਰੇ ਛੋਟੇ ਜਿਹੜੇ ਮੇਰੇ ਬੱਚੇ ਆ, ਮੇਰੇ ਹਮ ਉਮਰ ਦੇ ਮੇਰੇ ਭਰਾ ਨੇ, ਜਿਹੜੇ ਮੇਰੇ ਤੋਂ ਵੱਡੇ ਨੇ ਉਹ ਮੇਰੇ ਮਾਂ ਪਿਓ ਨੇ, ਤੇ ਤੁਹਾਡੀਆਂ ਸਾਰਿਆਂ ਦੇ ਚਰਨਾਂ ਦੇ ਜਿਹੜੇ ਜੋੜੇ ਆ ਨਾ, ਉਹਨਾਂ ਦੀ ਮੈਂ ਖਾਕ ਆ। ਇਹ ਬੱਚੇ ਆ, ਤੁਸੀਂ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਰਹਿਮਤ ਕਰੇ ਦਾਤਾ। ਤੇ ਇੱਕ ਵਾਰੀ ਤੁਸੀਂ ਸਾਰਿਆਂ ਨੇ ਜੈਕਾਰੇ ਦਾ ਜਵਾਬ ਦੇਣਾ, ਜਿਹੜੇ ਜਿਹੜੇ ਵੀ ਲਾਈਵ ਹੋਏ ਨੇ। ਜੈਕਾਰਾ ਦਾਤਾ ਬਾਪੂ ਮਾਹੀ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਠੀਕ ਹੈ ਜੀ, ਜੈ ਮਾਤਾ ਦੀ, ਜੈ ਦਾਤਿਆਂ ਦੀ, ਜੈ ਸਰਕਾਰਾਂ ਦੀ।
ਲੋ ਜੀ, ਫੇਸ ਵੇਖ ਲਓ। ਜੋਤੀ ਜੀ, ਫੇਸ ਦਿਖਾ ਦਿਓ।
ਓਹੋ ਹੋ,
ਹਾਂ, ਸਾਚਿਲ
ਸਾਚੀ।
ਸਾਲੀ ਸਾਹਿਲ ਤੇਰਾ ਗਾਣਾ ਸੁਣਨਾ, ਕਹਿੰਦੇ ਗਾਣਾ ਸੁਣਾ।
ਸੁਣਾ ਯਾਰ।
ਨਹੀਂ, ਮੈਂ ਗਾਣਾ ਮੈਂ ਗਾਣਾ ਕਿਹੜਾ ਸੁਣਨਾ?
ਆਹੀ ਆਹੀ ਸੁਣਾ ਦੇ ਯਾਰ ਮੈਂ ਕਿਸੇ।
ਨਹੀਂ, ਉਹ ਗਾਣਾ ਪਸੰਦ ਉਹਨਾਂ ਨੂੰ ਹੈਗਾ ਐ। ਹਾਂ,
ਮਤਲਬ ਜੀ
ਮਤਲਬ ਹੋਵੇ ਗੈਰਾਂ ਨੂੰ ਸਕਿਆਂ ਤੋਂ ਵੱਧ ਕੇ ਚਾਹੁੰਦੇ ਨੇ, ਫਿਰ ਰੱਖ ਦਨਾਲੀ ਮੋਢੇ ਤੇ ਨਿਸ਼ਾਨਾ ਕਿਤੇ ਲਾਉਂਦੇ ਨੇ।
ਆਹ ਨਿਸ਼ਾਨਾ ਕਿਤੇ ਲਗਾਉਣਾ। ਸਹੀ ਗੱਲ।
ਸੂਹ ਨੀ ਲੱਗਣ ਦਿੰਦੇ ਦਿਲ ਵਿਚਲੀਆਂ ਖਾਰਾਂ ਦੀ,
ਹਾਏ ਹਾਏ ਹਾਏ,
ਇਸ ਦੁਨੀਆ ਵਿੱਚ ਕਮੀ ਨਹੀਂ ਕੋਈ ਝੂਠੇ ਯਾਰਾਂ ਦੀ, ਝੂਠੇ ਹੈਂ?
ਵਾਹ ਵਾਹ।
ਵਾਹ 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 ਜੀ, ਭੁੱਲ ਗਿਆ।
ਹਾਏ, ਇੰਨੀ ਸੱਚੀ ਵਾਹ ਵਾਹ ਲੱਗੀ।
ਵਾਹ ਵਾਹ ਵਾਹ।
ਤੁਸੀਂ ਗਾਉਣਾ ਚਾਹੋਗੇ ਕੁਛ?
ਮੈਂ ਹੱਥ ਜੋੜਦਾ ਸਾਰੀ ਲੈ
Thank you so much. ਹੋਰ
ਮਾਤਾ।
ਮੰਮੀ, ਤੁਸੀਂ ਕੁਝ ਗਾਣਾ?
ਮੈਂ ਬਸ ਮੈਂ ਬਹੁਤ ਖੁਸ਼ ਹਾਂ, ਮੇਰੀ ਧੀ ਕੋਲੇ ਆ ਗਈ ਬਹੁਤ।
ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਸਾਰਿਆਂ ਨੂੰ।
ਵੇਖ ਲਓ ਮੇਰਾ ਫੇਸ, ਜੋਤੀ ਜੀ ਫੇਸ ਦਿਖਾ ਲਓ। ਕੀ ਆਵਾਜ਼ ਹੈ ਸਾਹਿਲ ਕੇਰੀ, ਕੀ ਆਵਾਜ਼ ਹੈ। ਵਾਹ ਵਾਹ ਜੀ, ਭੁੱਲ ਗਿਆ।
ਵਾਹ ਵਾਹ ਜੀ, ਭੁੱਲ ਗਿਆ।
ਜੋਤੀ ਜੀ, ਲਵ you. ਹੋਰ ਸੀ ਜਾਂਦੇ ਸਾਹਿਲ ਪਲੀਜ਼। ਕੀ ਹੈ? ਮੈਨੂੰ ਮਾਂ ਬਾਪੂ ਤੋਂ ਦੁਆ ਲੈ ਦਿਓ। ਅੱਛਾ ਲਓ ਜੀ, ਪਾਪਾ ਦੁਆ ਦੇ ਦੇ ਕੋਈ।
ਰਾਜੀ ਰਹੋ ਪੁੱਤ, ਰਾਜੀ ਰਹੋ, ਤੁਹਾਡੀਆਂ ਦੁਆਵਾਂ ਨਾਲ ਹੀ ਅਸੀਂ ਜੀਨੇ ਪੁੱਤ।
खुश रहो बेटा जी, खुश रहो, आबाद रहो, अपने परिवार के साथ रहो और जियो, हजारों साल जियो, ठीक है? फिर दोबारा छोटे से होकर फिर जियो। हाँ, ਜੈ।
ਲਓ ਜੀ।
ਮੈਨੂੰ ਗਰਮੀ ਕਿੰਨੀ ਆ ਗਈ। ਪਾ ਪਾਸ਼ ਮੈਂ ਤਾਂ ਹੋਰ ਬੋਲਣਾ ਸੀ। ਮੈਂ ਫਿਰ ਮੈਂ ਕਿਹਾ ਪਿੱਛੇ ਬਾਈ ਪਾ ਦੇ। ਬੀਪੀ ਦਾ, ਬੀਪੀ ਨਾਲ ਹੀ ਹੋਇਆ। ਗੋਲੀ ਨਹੀਂ ਨਾ ਉਹ ਇਹਦੇ ਨਾਲ ਵੀ ਗਰਮ ਹੋ ਗਿਆ। ਉਹ ਕੁੜੀਏ, ਇਹਦੇ ਨਾਲ ਵੀ ਗਰਮ ਹੋ ਗਿਆ। ਕੱਟਤਾ।
ਨਹੀਂ ਪਾ।
Subscribe to One India channel and never miss an update.